ਇੱਕ ਨਵਾਂ ਅਧਿਆਇ ਲਿਖਿਆ ਗਿਆ ਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਪਿਛਲੇ ਦਸ ਬਾਰਾਂ ਸਾਲਾਂ ਤੋਂ ਅਸੀਂ ਭਾਵੇਂ ਡੇਰੇ ਦੀ ਮਾਫੀ ਤੋਂ ਸ਼ੁਰੂ ਕਰੀਏ, ਜਥੇਦਾਰ ਵਰਤੇ ਜਾਣੇ, ਗਿਆਨੀ ਗੁਰਬਚਨ ਸਿੰਘ ਹੋਣਾਂ ਨੂੰ ਦੀ ਬਲੀ ਚੜਾਈ ਗਈ, ਗਿਆਨੀ ਗੁਰਮੁਖ ਸਿੰਘ ਜੀ ਹੋਣਾਂ ਦੀ ਬਲੀ ਚੜਾਈ ਗਈ, ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਜਿਸ ਤਰੀਕੇ ਦੇ ਨਾਲ ਪ੍ਰੈਸ਼ਰ ਪਾਇਆ ਗਿਆ ਔਰ ਜਦ ਪ੍ਰੈਸ਼ਰ ਨਹੀਂ ਝੇਲ ਸਕੇ ਤਾਂ ਉਹਨਾਂ ਨੂੰ ਕੱਢਤਾ ਗਿਆ ਔਰ ਉਹ ਕੱਢਣ ਦਾ ਜ਼ਰੀਆ ਬਣਿਆ ਐਡਵੋਕੇਟ ਧਾਮੀ ਸਾਹਿਬ। ਔਰ ਜੇ ਇਸ ਪ੍ਰੈਸ਼ਰ ਨੂੰ ਨਾ ਝੇਲਦੇ ਹੋਏ, ਕਿਉਂਕਿ ਸੱਤ ਮੈਂਬਰੀ ਕਮੇਟੀ ਦੀ ਗੱਲ ਹੋ ਰਹੀ ਸੀ, ਉਹ ਸੱਤ ਮੈਂਬਰੀ ਕਮੇਟੀ ਜਿਹਨੇ ਅਕਾਲੀ ਦਲ ਦੀ ਭਰਤੀ ਕਰਨੀ ਸੀ, ਜਿਹਨੂੰ ਬਿਲਕੁਲ ਜਿਹਦੇ ਜਿਹਦੀ ਹਦਾਇਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਦਿੱਤੀ ਸੀ ਔਰ ਉਹਦੀਆਂ ਸਾਰੀ ਜਿਹੜੀਆਂ ਹਦਾਇਤਾਂ ਸੀ ਉਹਨਾਂ ਨੂੰ ਅਕਾਲੀ ਦਲ ਵੱਲੋਂ ਛਿੱਕੇ ਟੰਗਿਆ ਜਾ ਰਿਹਾ ਸੀ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸੀ ਉਹ ਧਾਮੀ ਸਾਹਿਬ ਦੇ ਉੱਤੇ ਇੱਕ ਪ੍ਰੈਸ਼ਰ ਪਾ ਰਹੀ ਸੀ ਔਰ ਜਿਹਦਾ ਉਹਨਾਂ ਨੇ ਵਰਣਨ ਵੀ ਕੀਤਾ ਕਿ ਭਾਵੇਂ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੀ ਗੱਲ ਕੀਤੀ ਹੈ ਕਿ ਉਹ ਜਿਹੜਾ ਜਥੇਦਾਰ ਸਾਹਿਬ ਨੇ ਆ ਕੇ ਕਿਹਾ ਕਿ ਇਹ ਗਲਤ ਹੋਇਆ ਤੇ ਉਹਨਾਂ ਦੀ ਉਹਦੀ ਨੈਤਿਕ ਜ਼ਿੰਮੇਵਾਰੀ ਆਪਣੇ ਉੱਤੇ ਲਈ ਹੈ। ਮੈਂ ਸਮਝਦਾ ਕਿ ਇੱਕ ਗੁਰਸਿੱਖ ਆਦਮੀ ਦੀ ਜਿਹੜੀ ਸੈਲਫ ਕੌਨਸ਼ੀਅਸ ਹੈ, ਉਹਦੀ ਅੰਤਰਾਤਮਾ ਹੈ, ਉਹਨੇ ਜਾਗਣਾ ਹੀ ਜਾਗਣਾ ਹੁੰਦਾ, ਉਹ ਦੇਰ ਜਾਗੇ ਸਵੇਰ ਜਾਗੇ, ਮਗਰ ਜਿਸ ਤਰੀਕੇ ਦੇ ਨਾਲ ਇਹ ਦਬਾਅ ਪਾਇਆ ਜਾਂਦਾ ਸਿਰਫ ਤੇ ਸਿਰਫ ਇੱਕ ਪਰਿਵਾਰ ਦੀ ਸਿਆਸਤ ਪਿੱਛੇ ਅੱਜ ਪੂਰਾ ਪੰਜਾਬ ਰੋਲਤਾ ਗਿਆ, ਪੂਰੀ ਪੰਜਾਬ ਦੀ ਸਿੱਖ ਸਿਆਸਤ ਖਤਮ ਕਰਤੀ ਗਈ ਹੈ, ਪੰਜਾਬ ਚੋਂ ਸਿੱਖੀ ਖਤਮ ਹੋ ਗਈ। ਔਰ ਸ਼੍ਰੋਮਣੀ ਕਮੇਟੀ ਪਿਛਲੇ ਕਈ ਸਾਲਾਂ ਤੋਂ ਜਿਹੜੀ ਉਹਦੀ ਸਭ ਤੋਂ ਵੱਡੀ ਨੈਤਿਕ ਜ਼ਿੰਮੇਵਾਰੀ ਬਣਦੀ ਸੀ ਕਿ ਜਿਹੜੇ ਅੱਜ ਈਸਾਈਕਰਨ ਹੋ ਰਿਹਾ ਪੰਜਾਬ ਦੇ ਵਿੱਚ ਉਹਦੇ ਉੱਤੇ ਠੱਲ ਪਾਉਣ ਵਾਸਤੇ, ਉੱਥੇ ਪ੍ਰਚਾਰ ਪ੍ਰਸਾਰ ਵਾਸਤੇ, ਉਹ ਅਕਾਲੀ ਦਲ ਵੱਲੋਂ ਰੋਕਿਆ ਜਾਂਦੀ ਰਹੀ ਆ, ਕਿਉਂਕਿ ਉਹਨਾਂ ਦਾ ਵੋਟ ਬੈਂਕ ਸੀ, ਐਮਐਲਏ ਦੀਆਂ ਐਮਪੀ ਦੀਆਂ ਵੋਟਾਂ ਲੈਣ ਵਾਸਤੇ ਉਹਨਾਂ ਨੇ ਉਹ ਈਸਾਈਆਂ ਦੀ ਵੀ ਵੋਟ ਚਾਹੀਦੀ ਹੁੰਦੀ ਸੀ, ਇਸ ਕਰਕੇ ਇਹ ਈਸਾਈਕਰਨ ਤੋਂ ਵਧਾਵਾ ਵੀ ਚੱਲ ਬੰਦਾ ਚਲੇ ਗਿਆ। ਇਹ ਸਾਰੇ ਜਿਹੜੇ ਪ੍ਰੈਸ਼ਰ ਸੀ ਅੱਜ ਧਾਮੀ ਸਾਹਿਬ ਦੇ ਉੱਤੇ ਉਹਨਾਂ ਦੀ ਜਦ ਨਹੀਂ ਝੇਲ ਪਾਏ ਤੇ ਅੱਜ ਉਹਨਾਂ ਨੇ ਅਸਤੀਫਾ ਦੇ ਦਿੱਤਾ।
ਸਰ, ਜਿਸ ਤਰੀਕੇ ਨਾਲ ਦਮਦਮਾ ਸਾਹਿਬ ਦੇ ਮੁਖੀ ਨੂੰ ਹਟਾਉਣਾ, ਕੀ ਲੱਗਦਾ ਉਹ ਸਟੈਪ ਫਿਰ ਹੁਣ ਸਾਰੀਆਂ ਪਰਤਾਂ ਖੁੱਲ੍ਹਦੀਆਂ?
ਦੇਖੋ, ਮੈਂ ਸਮਝਦਾ ਕਿ ਦੋ ਦਸੰਬਰ ਦਾ ਜਿਹੜਾ ਫੈਸਲਾ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜਾ ਲਿਆ ਗਿਆ, ਉਹਨੇ ਇਸ ਸਿੱਖ ਪੰਥ ਦਾ ਇੱਕ ਬਹੁਤ ਵੱਡਾ ਅਧਿਆਇ ਲਿਖਿਆ ਸੀ। ਮਗਰ ਉੱਥੇ ਆਪਣੀਆਂ ਗਲਤੀਆਂ ਕਬੂਲਣ ਤੋਂ ਬਾਅਦ ਵੀ ਜਿਸ ਤਰੀਕੇ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਔਰ ਉਹਨਾਂ ਦੀ ਪੂਰੀ ਜੁੰਡਲੀ, ਮੈਂ ਕਹਿ ਸਕਦਾ ਉਹਦੇ ਚ ਭਾਵੇਂ ਭੂੰਦੜ ਸਾਹਿਬ ਹੋਣ, ਭਾਵੇਂ ਮਹੇਸ਼ਿੰਦਰ ਗਰੇਵਾਲ ਹੋਏ, ਭਾਵੇਂ ਚੀਮਾ ਜੀ ਹੋਣ, ਇਹਨਾਂ ਸਾਰਿਆਂ ਨੇ ਜਿਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਦੀ ਜਿਹੜੀ ਹੁਕਮ ਸੀ ਭਰਤੀਆਂ ਦਾ, ਅਕਾਲੀ ਦਲ ਦੀ ਅਸਤੀਫਿਆਂ ਦਾ, ਪਹਿਲੇ ਅਸਤੀਫੇ ਨਹੀਂ ਦਿੱਤੇ ਗਏ, ਫਿਰ ਅਸਤੀਫਾ ਹੋਇਆ ਤੇ ਭਰਤੀ ਦੇ ਉੱਤੇ ਅੱਜ ਮੀਟਿੰਗਾਂ ਨਹੀਂ ਹੋ ਰਹੀਆਂ, ਇਸ ਮੀਟਿੰਗ ਨੂੰ ਬਾਰ-ਬਾਰ ਮੁਲਤਵੀ ਕੀਤਾ ਜਾ ਰਿਹਾ। ਸੋ ਇਹ ਸਾਰੇ ਜਿਹੜੇ ਕੰਮ ਕੀਤੇ ਨੇ ਉਹ ਸਿਰਫ ਤੇ ਸਿਰਫ ਇੱਕ ਪਰਿਵਾਰ ਦੀ ਸਿਆਸਤ ਕਰਕੇ ਪੰਜਾਬ ਦਾ ਅਜਿਹਾ ਹਾਲ ਹੋਇਆ। ਔਰ ਮੈਂ ਸਮਝਦਾ ਕਿ ਧਾਮੀ ਸਾਹਿਬ ਨੇ ਜੋ ਅੱਜ ਸਟੈਪ ਚੁੱਕਿਆ, ਇਸ ਤੋਂ ਬਾਅਦ ਵੀ ਅਗਰ ਅਕਾਲੀ ਦਲ ਨੂੰ ਜਾਂ ਅਕਾਲੀ ਦਲ ਦੇ ਸੋ ਕਾਲਡ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅਗਰ ਜੇ ਨਹੀਂ ਸਮਝ ਆਂਦੀ ਤੇ ਮੈਂ ਸਮਝਦਾ ਫਿਰ ਤੇ ਰੱਬ ਹੀ ਰਾਖਾ ਹੈ।
ਫਿਰ ਦੋ ਹਜ਼ਾਰ ਸੋਲਾਂ ਤੇ ਚੋਣਾਂ ਨਹੀਂ ਹੋਈਆਂ, ਕੀ ਲੱਗਦਾ ਹੁਣ ਚੋਣਾਂ ਹੋਣੀ ਚਾਹੀਦੀ, ਇੱਕ ਨਿਸ਼ਪਕਸ਼ ਜਵਾਬ ਸਾਰੀ ਚੀਜ਼ਾਂ?
ਦੇਖੋ, ਚੋਣਾਂ ਦਾ ਪ੍ਰੋਸੈਸ ਹਰ ਪੰਜ ਸਾਲ ਦਾ ਹੁੰਦਾ, ਉੱਥੇ ਹੋਣਾ ਚਾਹੀਦਾ ਔਰ ਉਹਦੇ ਲਈ ਹੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਭਰਤੀ ਲਈ ਹੁਕਮ ਕੀਤਾ। ਉਸ ਭਰਤੀ ਤੋਂ ਡੈਲੀਗੇਟਸ ਬਣਨੇ ਔਰ ਡੈਲੀਗੇਟਾਂ ਨੇ ਪ੍ਰਧਾਨ ਚੁਣਨਾ, ਮਗਰ ਪ੍ਰਭਾਵ ਔਰ ਦਬਾਅ ਇਹੋ ਜਿਹਾ ਪਾਇਆ ਜਾ ਰਿਹਾ ਕਿ ਡੈਲੀਗੇਟ ਉਹੀ ਬਣਨਗੇ ਜਿਹੜੇ ਸਾਡੇ ਕਹਿਣ ਦੇ ਵਿੱਚ ਹੋਣ, ਜਿਹੜੇ ਸਾਡੇ ਆਖੇ ਦੇ ਵਿੱਚ ਹੋਣ, ਇਹਦੇ ਇਲਾਵਾ ਡੈਲੀਗੇਟਸ ਨਾ ਬਣਾਏ ਜਾਣ। ਸੋ ਇਹ ਸਾਰੀਆਂ ਜਿਹੜਾ ਘਟਨਾਕ੍ਰਮ ਚੱਲ ਰਿਹਾ ਸੀ, ਇਹਨੇ ਹੀ ਪ੍ਰੈਸ਼ਰ ਬਿਲਟ ਅਪ ਕੀਤਾ। ਮੈਂ ਸਮਝਦਾ ਕਿ ਜਿਹੜੇ ਹੋਰ ਵੀ ਜਾਗਤੀ ਜ਼ਮੀਰ ਵਾਲੇ ਹੋਣਗੇ, ਉਹਨਾਂ ਦੇ ਵੀ ਅਸਤੀਫੇ ਬਹੁਤ ਜਲਦੀ ਸਾਹਮਣੇ ਆ ਜਾਣਗੇ।
ਇਹਦੇ ਨਾਲ ਸਰ ਇੱਕ ਹੋਰ ਵਿਵਾਦ, ਜਿਹੜਾ ਡਿਪੋਰਟ ਹੋ ਕੇ ਆ ਰਹੇ ਨੇ, ਉਹਨੇ ਦਸਤਾਰਾਂ ਲਾਹੀਆਂ ਗਈਆਂ ਨੇ। ਇਹ।
ਦੇਖੋ, ਇਹ ਬਹੁਤ ਹੀ ਮਾੜੀ ਗੱਲ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਸਾਡੇ ਜਿਹੜੇ ਪੰਜਾਬ ਦੇ ਬੱਚੇ ਨੇ, ਇਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ ਜਾਂ ਹੋਰ ਬੱਚਿਆਂ ਨੂੰ ਜਿਸ ਤਰੀਕੇ ਦੇ ਨਾਲ ਹਥਕੜੀਆਂ ਲਾ ਕੇ ਭੇਜਿਆ ਜਾ ਰਿਹਾ, ਇਹਦੇ ਉੱਤੇ ਸਰਕਾਰ ਨੂੰ ਸੰਗਿਆਨ ਲੈਣਾ ਚਾਹੀਦਾ। ਸਰਕਾਰ ਨੂੰ, ਸਾਡੀ ਐਕਸਟਰਨਲ ਅਫੇਅਰ ਮਿਨਿਸਟਰੀ ਨੂੰ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਹੈ ਕਿ ਬਈ ਇਹ ਕੋਈ ਕ੍ਰਿਮੀਨਲ ਬੰਦੇ ਨਹੀਂ ਨੇ। ਹਾਂ, ਇਲੀਗਲੀ ਜ਼ਰੂਰ ਰਹਿ ਰਹੇ ਹੋਣਗੇ ਤੁਹਾਡੇ ਉੱਤੇ, but they are not criminals. Illegal ਬੰਦੇ ਦੇ ਰਹਿਣਾ ਔਰ ਕ੍ਰਿਮੀਨਲ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੁੰਦਾ। ਤੁਸੀਂ ਡਿਪੋਰਟ ਕਰਨਾ ਹੈ ਤੇ ਉਹਨਾਂ ਨੂੰ ਤਰੀਕੇ ਨਾਲ ਨਾਲ ਕਰੋ। ਜੇ ਅਗਰ ਤੁਹਾਡੇ ਕੋਲ ਤਰੀਕਾ ਦੇ ਨਾਲ ਨਹੀਂ ਹੁੰਦਾ, ਤੁਸੀਂ ਉਹਨਾਂ ਨੂੰ ਇਕੱਠੇ ਕਰ ਲਓ ਤੇ ਹਿੰਦੁਸਤਾਨ ਦੀ ਸਰਕਾਰ ਇੱਥੋਂ ਜਹਾਜ਼ ਭੇਜ ਕੇ ਆਪਣੇ ਬੰਦੇ ਵਾਪਸ ਬੁਲਾ ਲਵੇ। ਮਗਰ ਇਹ ਤਰੀਕਾ ਨਹੀਂ ਹੈ ਕਿ ਸਿਰਾਂ ਤੋਂ ਪੱਗਾਂ ਉਤਾਰਤੀਆਂ ਜਾਣ, ਉਹਨਾਂ ਨੂੰ ਹੱਥਕੜੀਆਂ ਪਾ ਕੇ ਉਹਨਾਂ ਦੇ ਪੰਦਰਾਂ ਪੰਦਰਾਂ ਵੀਹ ਵੀਹ ਘੰਟੇ ਦਾ ਸਫ਼ਰ ਕਰਾਇਆ ਜਾਏ ਔਰ ਇਹ ਇਹੋ ਜਿਹੀ ਹਿਊਮਿਲੇਸ਼ਨ ਦਿੱਤੀ ਜਾ ਰਹੀ ਹੈ। ਕੀ ਉਹਨਾਂ ਦੇ ਮਕਸਦ ਨੇ, ਕੀ ਮਨਸੂਬੇ ਨੇ, ਸਾਨੂੰ ਨਹੀਂ ਪਤਾ, ਮਗਰ the way they are sending back, ਉਹ ਸਾਨੂੰ ਬਿਲਕੁਲ ਇਸ ਚੀਜ਼ ਦੇ ਉੱਤੇ ਸਾਡਾ ਅਪੋਜ਼ ਹੈ ਔਰ ਅਸੀਂ ਇਹ ਲਿਖਤ ਤੌਰ ਦੇ ਉੱਤੇ ਅਮਰੀਕਨ ਐਮਬੈਸੀ 'ਚ ਵੀ ਭੇਜਾਂਗੇ, ਆਪਣੀ ਐਕਸਟਰਨਲ ਮਿਨਿਸਟਰੀ 'ਚ ਵੀ। ਬਟ ਮੈਂ ਸਮਝਦਾ ਕਿ ਇਹ ਸਾਰੇ ਪ੍ਰੋਸੈਸ ਦੇ ਨਾਲ ਗੱਲਾਂ ਹੁੰਦੀਆਂ ਨੇ, ਮਗਰ ਜਿਹੜੀ ਜ਼ਿੰਮੇਵਾਰੀ ਹੈ ਉਹ ਸਰਕਾਰ ਦੀ ਬਣਦੀ, ਉਹਨਾਂ ਨੂੰ ਇਮੀਡੀਏਟਲੀ ਐਕਸ਼ਨ ਲੈਣਾ ਚਾਹੀਦਾ।
ਪ੍ਰਧਾਨ ਜੀ, ਤੁਹਾਡੀ ਕਮੇਟੀ ਦੇ ਇੱਕ ਮੈਂਬਰ ਨੇ ਵੀ ਅਸਤੀਫਾ ਦਿੱਤਾ। ਜੇ ਧਾਮੀ ਸਾਹਿਬ ਨੇ ਅਸਤੀਫਾ ਦਿੱਤਾ ਤਾਂ ਧਾਮੀ ਸਾਹਿਬ ਮੈਂਬਰ ਵੀ ਨੇ ਤੁਹਾਡੇ।
ਦੇਖੋ, ਸਾਨੂੰ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਨੋਮੀਨੇਟ ਹੋ ਕੇ ਮੈਂਬਰ ਹੁੰਦਾ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਦਾ, ਉਹਦੇ ਵਿੱਚ ਧਾਮੀ ਸਾਹਿਬ ਨੇ, ਔਰ ਸਾਨੂੰ ਇਸ ਗੱਲ ਦਾ ਅਫਸੋਸ ਵੀ ਹੈ ਕਿ ਧਾਮੀ ਸਾਹਿਬ ਦਾ ਜਿਹੜਾ ਅਸਤੀਫਾ ਹੈ, ਕਿਉਂਕਿ ਮੈਂ ਸਮਝਦਾ ਨੈਤਿਕ ਤੌਰ ਦੇ ਉੱਤੇ ਧਾਮੀ ਸਾਹਿਬ ਇੱਕ ਇਮਾਨਦਾਰ ਆਦਮੀ ਨੇ, ਉਹਨਾਂ ਤੇ ਕੋਈ ਛਵੀ ਦੇ ਉੱਤੇ ਕੋਈ ਦਾਗ ਹਾਲੇ ਤੱਕ ਨਹੀਂ ਹੈ। ਸ਼ਾਮ ਤੱਕ ਹੁਣ I T wing Akali Dal ਦਾ ਲਾ ਦੇ ਤੇ ਮੈਂ ਕਹਿ ਨਹੀਂ ਸਕਦਾ, ਕਿਉਂਕਿ ਅਕਾਲੀ ਦਲ ਦਾ ਇੱਕ ਮੋਡਸ ਆਪਰੈਂਡੀ ਹੈ, ਉਹਨਾਂ ਦਾ ਇੱਕ ਸਿਸਟਮ ਹੈ ਕਿ ਜਿਹੜਾ ਬੰਦਾ ਉਹਨਾਂ ਦੀ ਕੁੱਛੜ ਵਿੱਚ ਬੈਠੇਗਾ ਉਹ ਜਿਹੜਾ ਇਹ ਪੰਥਕ ਹੈ, ਜਿਹੜਾ ਕੁੱਛੜ ਤੋਂ ਬਾਹਰ ਨਿਕਲਦਾ ਹੈ ਉਹ ਜਾਂ ਤੇ ਕਾਂਗਰਸ ਦਾ ਏਜੰਟ ਬਣ ਜਾਂਦਾ ਹੈ ਜਾਂ ਸਰਕਾਰਾਂ ਦਾ ਏਜੰਟ ਬਣ ਜਾਂਦਾ ਹੈ ਜਾਂ ਭਾਰਤੀ ਜਨਤਾ ਪਾਰਟੀ ਦਾ ਨੁਮਾਇੰਦਾ ਹੋ ਜਾਂਦਾ ਹੈ। ਇਸ ਕਰਕੇ ਸ਼ਾਮ ਤੱਕ ਇਹਨਾਂ ਦੇ ਸੋ ਕਾਲਡ ਜਿਹੜੇ ਜਰਨੈਲ ਨੇ, ਅੱਜ ਮੈਂ ਹੁਣੇ ਸ਼ੁਰੂ ਹੋ ਗਏ ਸੀ ਤੇ ਮੈਂ ਗਰੇਵਾਲ ਸਾਹਿਬ ਦੀ ਸੁਣ ਰਿਹਾ ਸੀ, ਉਹ ਖਿਲਾਫ ਬੋਲਣਾ ਸ਼ੁਰੂ ਹੋ ਗਏ ਨੇ। ਸ਼ਾਮ ਤੱਕ ਹਲੇ ਜਿਨ੍ਹਾਂ ਨੂੰ ਪੱਟਾ ਬੰਨ੍ਹਿਆ ਹੋਇਆ ਹਲੇ ਖੋਲ੍ਹ ਦੇਣਗੇ, ਉਹ ਵੀ ਵਲਟੋਹਾ ਸਾਹਿਬ ਵੀ ਸ਼ੁਰੂ ਹੋ ਜਾਣਗੇ। ਸੋ ਇਹ I T wing ਜਦ ਇਹਨਾਂ ਦੀ ਹੁਣ ਇਹ ਕਿਰਦਾਰ ਕੁਸ਼ੀ ਕਰੇਗਾ ਤਦ ਪਤਾ ਚੱਲ ਜਾਏਗਾ। ਮਗਰ ਮੈਨੂੰ ਦਿਲੀ ਤੌਰ ਦੇ ਉੱਤੇ ਅਫਸੋਸ ਹੈ ਕਿ ਧਾਮੀ ਸਾਹਿਬ ਵਰਗਾ ਇੱਕ ਇਮਾਨਦਾਰ ਆਦਮੀ ਜਿਹੜਾ ਇਸ ਪੋਸਟ ਤੋਂ ਹਟਿਆ, ਔਰ ਮੈਂ ਇਹ ਵੀ ਸਮਝ ਸਕਦਾ ਕਿ ਕਿੰਨਾ ਵੱਡਾ ਉਹਨਾਂ ਦੇ ਉੱਤੇ ਦਬਾਅ ਪਾਇਆ ਜਾ ਰਿਹਾ ਹੋਵੇਗਾ, ਕਿੰਨੇ ਵੱਡੇ ਉਹਨਾਂ ਕੋਲ ਗੁਨਾਹ ਕਰਾਏ ਜਾ ਰਹੇ ਹੋਣਗੇ ਜੇ ਉਹਨਾਂ ਨੇ ਅਸਤੀਫਾ ਦਿੱਤਾ ਹੈ।
ਧਾਮੀ ਸਾਹਿਬ ਨੇ ਜਿਹੜਾ ਤਰਕ ਦਿੱਤਾ ਹੈ ਕਿ ਸੱਤ ਮੈਂਬਰੀ ਕਮੇਟੀ ਦਾ ਇਹਨੂੰ ਭੰਗ ਕਰੋ ਜਾਂ ਮੈਨੂੰ ਫਾਰਗ ਕਰੋ, ਤਾਂ ਉਹ ਪ੍ਰੈਸ਼ਰ ਨੂੰ ਤੁਸੀਂ ਦੇਖਦੇ ਹੋ ਜਾਂ ਉਹ ਭਰਤੀ ਦੇ ਉੱਤੇ ਵੀ ਸਵਾਲ ਉੱਠਦੇ ਨੇ ਵੀ ਵੋਟਾਂ ਕਿੰਨੀਆਂ ਪੈਂਦੀਆਂ?
ਦੇਖੋ, ਜਿਹੜਾ ਜਿਹੜਾ ਕੀ ਕਹਿੰਦੇ ਨੇ ਤਰਕ ਹੈ ਉਹ ਬਿਲਕੁਲ ਠੀਕ ਹੈ, ਔਰ ਗੱਲ ਸਿਰਫ ਇੱਕ ਗੱਲ ਨਹੀਂ ਹੁੰਦੀ। ਜਦ ਗੁਨਾਹ ਦਾ ਘੜਾ ਭਰ ਜਾਂਦਾ, ਇੱਕ ਪਾਈਲ ਅਪ ਹੋ ਜਾਂਦੀ ਹੈ ਚੀਜ਼ਾਂ ਸਾਰੀਆਂ, ਜਿਹੜੇ ਪ੍ਰੈਸ਼ਰ ਨੇ ਉਹਦੇ ਆ ਕੇ ਥੱਲੇ ਆ ਕੇ ਇਹ ਸਟੈਪ ਚੁੱਕਣੇ ਪੈਂਦੇ ਨੇ, ਕਿਉਂਕਿ ਧਾਮੀ ਸਾਹਿਬ ਕੋਈ ਕਮਜ਼ੋਰ ਆਦਮੀ ਨਹੀਂ ਨੇ ਕਿ ਬਈ ਉਹਨਾਂ ਨੇ ਇੱਕ ਚੀਜ਼ ਦੇ ਉੱਤੇ ਕੀਤਾ। ਪਹਿਲੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਹਟਾਉਣ ਦੀ ਜਿਹੜੀ ਗੱਲ ਕੀਤੀ ਹੈ, ਬਿਲਕੁਲ ਨੈਤਿਕਤਾ ਤੋਂ ਅਲੱਗ ਹੋ ਕੇ ਕੀਤੀ ਗਈ ਔਰ ਇਹ ਕਰਵਾਈ ਗਈ ਉਹਨਾਂ ਕੋਲੋਂ, ਉਹਦਾ ਬੋਝ ਵੀ ਉਹਨਾਂ ਦੇ ਸਿਰ ਤੇ ਉੱਤੇ ਹੈਗਾ ਸੀ। ਅੱਜ ਜਿਹੜੀ ਸੱਤ ਮੈਂਬਰੀ ਕਮੇਟੀ ਦੀ ਗੱਲ ਕੀਤੀ ਉਹਨਾਂ ਨੇ ਭੰਗ ਕਰਨ ਦੀ, ਬਿਲਕੁਲ ਠੀਕ ਗੱਲ ਕੀਤੀ ਹੈ ਕਿ ਜਿਸ ਅਕਾਲੀ ਦਲ ਨੂੰ ਅੱਜ ਤੋਂ ਦੋ ਸਾਲ ਪਹਿਲਾਂ ਪੂਰੇ ਪੰਜਾਬ ਦੇ ਵਿੱਚ ਸਤਾਰਾਂ ਲੱਖ ਵੋਟ ਪੈਂਦੀ ਹੈ, ਪੂਰੇ ਪੰਜਾਬ ਦੇ ਵਿੱਚ ਅਠਾਰਾਂ ਲੱਖ ਵੋਟ ਪੈਂਦੀ ਹੈ, ਅੱਜ ਉੱਥੇ ਪੈਂਤੀ ਛੱਤੀ ਲੱਖ ਦੀ ਭਰਤੀ ਵੀ ਹੋ ਗਈ ਹੈ। ਤੋਂ ਇੱਥੋਂ ਪਤਾ ਚੱਲ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਭਰਤੀਆਂ ਹੋ ਰਹੀਆਂ ਨੇ ਔਰ ਭਰਤੀ ਕਰ ਕੌਣ ਰਿਹਾ, ਉਹਨਾਂ ਭਰਤੀਆਂ ਦੇ ਨਾਲ ਡੈਲੀਗੇਟਸ ਕੌਣ ਬਣਨਗੇ, ਔਰ ਉਹ ਡੈਲੀਗੇਟਾਂ ਦੀ ਚੋਣ ਤੋਂ ਬਾਅਦ ਵਾਪਸ ਉਸੇ ਪਰਿਵਾਰ ਨੂੰ ਅਗਰ ਲੈ ਕੇ ਆਣਾ, ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਇਲਾਵਾ ਅਕਾਲੀ ਦਲ ਨੂੰ ਕੋਈ ਪ੍ਰਧਾਨ ਨਹੀਂ ਨਜ਼ਰ ਆ ਰਿਹਾ, ਤੇ ਮੈਂ ਸਮਝਦਾ ਕਿ ਇੱਕ ਸੌ ਚਾਰ ਸਾਲ ਪੁਰਾਣੀ ਇਸ ਜਥੇਬੰਦੀ ਦਾ ਅੱਜ ਕੀ ਹਾਲ ਹੋ ਗਿਆ, ਜਿਹਦੇ ਅੰਗ ਅਸੀਂ ਵੀ ਰਹੇ ਆ ਔਰ ਅਸੀਂ ਅੱਜ ਵੀ ਉਹਨਾਂ ਦੀ ਲੀਹਾਂ ਤੇ ਚੱਲ ਰਹੇ ਆ ਕਿ ਜਿਹੜੀ ਉੱਨੀ ਸੌ ਵੀਹ ਦੇ ਵਿੱਚ ਅਕਾਲੀ ਦਲ ਬਣਿਆ ਸੀ, ਅੱਜ ਸਾਡੀ ਕਮੇਟੀ ਵੀ ਉਸੇ ਲੀਹਾਂ ਤੇ ਕੰਮ ਕਰਦੀ ਆ ਔਰ ਸਾਡੀ ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ ਵੀ ਉਸੇ ਲੀਹਾਂ ਤੇ ਚੱਲ ਰਹੀ ਹੈ।
ਲਾਸਟ ਸਵਾਲ ਹੈ, ਤੁਹਾਡੀ ਜ਼ਿੰਮੇਵਾਰੀ ਵੱਧ ਜਾਂਦੀ ਹੈ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਸਤੀਫਾ ਦੇ ਦਿੰਦੇ ਆ, ਉਦੋਂ ਸਾਰੀ ਦੁਨੀਆ ਦੇ ਸਿੱਖਾਂ ਦੀ ਟੇਕ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹੈ, ਉਸ ਸਮੇਂ ਵੀ ਵੱਡੀ ਹੋ ਜਾਂਦੀ ਜਦੋਂ ਉੱਨੀ ਤਰੀਕ ਨੂੰ ਤੁਸੀਂ ਆਲ ਇੰਡੀਆ ਪੰਥਕ ਕਨਵੈਨਸ਼ਨ ਕਰ ਰਹੇ ਹੋ। ਇਸ ਗੱਲ ਨੂੰ ਤੁਸੀਂ ਕਿੱਦਾਂ ਦੇਖਦੇ?
ਦੇਖੋ, ਜਿਹੜੀ ਅਸੀਂ ਕਨਵੈਨਸ਼ਨ ਦਾ ਸੱਦਾ ਦਿੱਤਾ, ਉਹ ਕਨਵੈਨਸ਼ਨ ਇਹ ਹਾਲਾਤਾਂ ਦੇ ਉੱਤੇ ਹੀ ਨਜ਼ਰ ਪਾਉਣ ਵਾਸਤੇ ਦਿੱਤਾ ਕਿ ਜਿਸ ਤਰੀਕੇ ਦੇ ਨਾਲ ਹਾਲਾਤ ਪਿਛਲੇ ਕਈ ਸਾਲਾਂ ਤੋਂ ਬਣ ਰਹੇ ਸੀ ਔਰ ਕਈ ਸਮੇਂ ਤੋਂ ਪਿਛਲੇ ਛੇ ਸੱਤ ਮਹੀਨੇ ਤੋਂ ਮੈਂ ਕਹਿ ਸਕਦਾ ਜਿਸ ਤਰੀਕੇ ਦੇ ਨਾਲ ਦਬਾਅ ਪਾਇਆ ਜਾ ਰਿਹਾ ਸੀ। ਪਹਿਲੇ ਤਨਖਾਹੀਆ ਘੋਸ਼ਿਤ ਕੀਤਾ ਗਿਆ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਉਸ ਤੋਂ ਬਾਅਦ ਦੋ ਦਸੰਬਰ ਨੂੰ ਜੋ ਫੈਸਲੇ ਲਿੱਤੇ ਗਏ ਔਰ ਫੈਸਲਿਆਂ ਦੇ ਬਾਅਦ ਜਦ ਕੁਝ ਸਮਾਂ ਬੀਤਦਾ ਹੈ ਸਜ਼ਾਵਾਂ ਪੂਰੀਆਂ ਹੋਣ ਤੋਂ ਬਾਅਦ, ਤੇ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਜੀ ਸਾਡੇ ਉੱਤੇ ਜ਼ਬਰਦਸਤੀ ਇਹ ਭੰਨਤੇ ਗਏ, ਔਰ ਫਿਰ ਜਥੇਦਾਰਾਂ ਦੇ ਉੱਤੇ ਦਬਾਅ ਪਾਣਾ, ਜਥੇਦਾਰਾਂ ਨੂੰ ਹਟਾਣਾ, ਇਹ ਜਿਹੜਾ ਸਿਸਟਮ ਹੈ ਇਹ ਸਾਰਿਆਂ ਨੂੰ ਜਿਹੜਾ ਦੇਖਣ ਵਾਸਤੇ, ਉਹਨੂੰ ਨਜਿੱਠਣ ਵਾਸਤੇ, ਕੌਮ ਨੂੰ ਇਕੱਠਾ ਕਰਨ ਵਾਸਤੇ ਅਸੀਂ ਇਹ ਸੱਦਾ ਦਿੱਤਾ ਕਿ ਆਲ ਇੰਡੀਆ ਤੋਂ ਜਿਹੜੀਆਂ ਵੱਡੀਆਂ ਸਿੰਘ ਸਭਾਵਾਂ ਨੇ, ਕਿਉਂਕਿ ਪੰਜਾਬ ਦੀ ਹਮੇਸ਼ਾ ਸਿਆਸਤ ਵੱਖਰੀ ਰਹੀ ਹੈ ਔਰ ਪੰਜਾਬ ਦੇ ਜਿਹੜੀ ਅਕਾਲੀ ਦਲ ਹੈ ਉਹਨੇ ਹਮੇਸ਼ਾ ਆਪਣੇ ਫਾਇਦੇ ਦੀ ਗੱਲ ਕੀਤੀ ਹੈ। ਬਾਕੀ ਕਿਹੜਾ ਬੰਦਾ ਕੋਈ ਅਸਾਮ 'ਚ ਬੈਠਾ ਜਾਂ ਚੇਨਈ 'ਚ ਬੈਠਾ ਜਾਂ ਕਲਕੱਤੇ ਬੈਠਾ, ਉਹਨਾਂ ਦੇ ਦੁੱਖ ਬਾਰੇ, ਉਹਨਾਂ ਦੇ ਦਰਦ ਬਾਰੇ ਨਹੀਂ ਗੱਲ ਕੀਤੀ। ਸੋ ਹਮੇਸ਼ਾ ਉਹ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲ ਦੇਖਦੇ ਨੇ ਔਰ ਕਮੇਟੀ ਨੇ ਆਪਣਾ ਫਰਜ਼ ਪੂਰਾ ਕਰਨ ਵਾਸਤੇ ਇਸ ਔਖੇ ਹਾਲਾਤਾਂ ਦੇ ਵਿੱਚ ਸਾਰਿਆਂ ਨੂੰ ਸੱਦਾ ਦਿੱਤਾ। ਗਿਆਨੀ ਹਰਪ੍ਰੀਤ ਸਿੰਘ ਜੀ ਹੋਣਾਂ ਨੇ ਜਿਹੜਾ, ਕਿਉਂਕਿ ਅੱਜ ਦੀ ਡੇਟ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਕੌਮ ਨੂੰ ਸੇਧ ਦੇਣ ਵਾਲੀਆਂ ਵੀਡੀਓ ਵੀ ਕੱਢ ਰਹੇ ਨੇ ਔਰ ਉਹਨਾਂ ਨੇ ਤਸ਼ੱਦਦ ਸਹੀ ਵੀ ਇਸ ਪਰਿਵਾਰਾਂ ਦੀ, ਉਹਨਾਂ ਦੀ ਜਿਹੜੀ ਅਸੀਂ ਸਰਪ੍ਰਸਤੀ ਰੱਖੀ ਹੈ ਕਿ ਉਹਨਾਂ ਦੇ ਨਾਲ ਗੱਲ ਕਰਾਂਗੇ। ਔਰ ਸਾਡੇ ਅਸੀਂ ਸੱਦਾ ਜਥੇਦਾਰ ਤਖਤ ਸ੍ਰੀ ਪਟਨਾ ਸਾਹਿਬ, ਹਰਮੰਦਰ ਸਾਹਿਬ ਪਟਨਾ ਤੋਂ ਜਥੇਦਾਰ ਸਾਹਿਬ ਨੂੰ ਦਿੱਤਾ। ਜੇ ਉਹਨਾਂ ਦੀ ਹਲੇ ਮੇਰੇ ਕੋਲੋਂ ਕਨਫਰਮੇਸ਼ਨ ਨਹੀਂ ਆਈ, ਜੇ ਅਗਰ ਉਹ ਆਈ ਤੇ ਇਹ ਸਾਰੀ ਜਿਹੜੀ ਰੂਪਰੇਖਾ ਉਹਨਾਂ ਦੇ ਤਹਿਤ ਚੱਲੇਗੀ, ਉਹਨਾਂ ਦੇ ਅਧਿਅਕਸ਼ਤਾ ਵਿੱਚ ਚੱਲੇਗੀ। ਸੋ ਜਥੇਦਾਰਾਂ ਨੂੰ ਵੀ ਸੱਦਾ ਦਿੱਤਾ ਗਿਆ, ਵੱਖ-ਵੱਖ ਸੰਪਰਦਾਵਾਂ ਨੂੰ ਵੀ ਦਿੱਤਾ ਗਿਆ, ਨਿਹੰਗ ਸਿੰਘ ਜਥੇਬੰਦੀਆਂ ਨੂੰ ਵੀ ਦਿੱਤਾ ਗਿਆ ਔਰ ਆਲ ਇੰਡੀਆ ਤੋਂ ਜਿਹੜੇ ਇੰਟੈਲੈਕਚੁਅਲਸ ਨੇ, ਜਿਹੜੀਆਂ ਸਿੰਘ ਸਭਾਵਾਂ ਨੂੰ ਸੰਬੋਧਿਤ ਕਰਦੇ ਨੇ, ਉਹਨਾਂ ਨੂੰ ਵੀ ਦਿੱਤਾ ਗਿਆ।
ਜ਼ਿੰਮੇਵਾਰੀ ਬਹੁਤ ਵੱਡੀ ਵੱਧ ਜਾਂਦੀ ਹੈ ਜਦੋਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਾਰਾ ਬੋਝ ਆ ਜਾਂਦਾ, ਤੇ ਪੂਰੀ ਦੁਨੀਆ ਦੇ ਸਿੱਖਾਂ ਨੂੰ ਅੱਜ ਦਾ ਦਿਨ ਦੇ ਉੱਤੇ ਤੁਹਾਡਾ ਕੀ ਮੈਸੇਜ ਹੈਗਾ? ਉਹ ਬੜੇ ਸ਼ਸ਼ੋਪੰਜ ਦੇ ਵਿੱਚ ਨੇ।
ਦੇਖੋ, ਮੈਂ ਤੇ ਸਾਰਿਆਂ ਨੂੰ ਇਹੋ ਅਪੀਲ ਕਰਾਂਗਾ ਕਿ ਇਹ ਜਿਹੜੀ ਔਖੀ ਘੜੀ ਆਈ ਹੈ ਕੌਮ ਦੇ ਉੱਤੇ, ਇਹਦਾ ਕਾਰਨ ਲੱਭੋ। ਇਹਦਾ ਕਾਰਨ ਜਿਹੜਾ ਹੈ ਉਹ ਸਾਰਾ ਜੋ ਸਾਨੂੰ ਸਮਝ ਆਉਂਦਾ ਹੈ ਕਿ ਉਹ ਸਿਰਫ ਤੇ ਸਿਰਫ ਰਾਜਨੀਤੀ ਨੂੰ ਇੰਨਾ ਹਾਵੀ ਕਰਤਾ ਗਿਆ ਧਰਮ ਤੋਂ ਉੱਤੇ ਔਰ ਜਿਹਦੇ ਕਰਕੇ ਅੱਜ ਇਹ ਸਾਰਾ ਨੁਕਸਾਨ ਹੋਇਆ। ਸੋ ਇਸ ਤੋਂ ਬਾਹਰ ਕੱਢਣ ਵਾਸਤੇ ਜਿਹੜੀਆਂ ਇਹੋ ਜਿਹੀਆਂ ਕਾਨਫਰੰਸਿਸ ਕਰੀਏ, ਅੱਜ ਅਸੀਂ ਦਿੱਲੀ 'ਚ ਕੀਤੀ ਹੈ, ਹੋਰ ਕਿਧਰੇ ਵਿਦੇਸ਼ਾਂ 'ਚ ਵੀ ਹੋਣ, ਅਸੀਂ ਉੱਥੇ ਵੀ ਪਾਰਟਿਸਿਪੇਟ ਕਰਾਂਗੇ ਤਾਂ ਕਿ ਕੌਮ ਇਕਜੁੱਟ ਹੋਵੇ ਔਰ ਇਹ ਜਿਹੜੀ ਦੁਵਿਧਾ ਸਮਾਂ ਹੈ ਇਹਨੂੰ ਸਾਰੇ ਮਿਲ ਕੇ ਨਜਿੱਠ ਸਕੀਏ।